ਅੱਜ ਅਸੀਂ ਤੁਹਾਨੂੰ ਇੱਕ ਅਜਿਹੇ ਸ਼ਖਸ ਨਾਲ ਮਿਲਾਉਣ ਜਾ ਰਹੇ ਹਾਂ, ਅਜਿਹੇ ਇੱਕ ਸਿੰਘ ਨਾਲ ਮਿਲਾਉਣ ਜਾ ਰਹੇ ਹਾਂ ਜਿਹੜੇ ਨਾਲੇ ਪੁੰਨ ਨਾਲੇ ਫਲੀਆਂ ਦੋਨੇ ਕੰਮ ਕਰ ਰਹੇ ਨੇ, ਕਿਰਤ ਵੀ ਕਰ ਰਹੇ ਨੇ ਤੇ ਸੇਵਾ ਵੀ ਕਰ ਰਹੇ ਨੇ।
ਮੈਂ ਖਾਲਸਾ ਜੀ ਪਹਿਲਾਂ ਨਾ ਜਾਂ ਉਰ ਤੋਂ ਸੇਲ ਜਾਂਦੀ ਸੀ ਨਾ ਘਰਾਂ, ਮੇਰੇ ਬੱਚੇ ਨਾ ਮੇਰੀ ਗੁੜੀਆ ਗਿਣਦੀ ਹੁੰਦੀ ਸੀ ਦਸ ਦਸ ਦੇ ਨੋਟ, ਉਹਨੂੰ ਇੰਨਾ ਪਤਾ ਨਹੀਂ ਤਾਂ ਹੁੰਦਾ ਹੈਗਾ ਵੀ ਦਸ ਦਸ ਦੇ ਕਿੰਨੇ ਕਾ ਕਿੰਨੇ ਕੁ ਨਹੀਂ।
ਹਾਂਜੀ ਜੀ ਜੀ।
ਤੇ ਉਹ ਮੈਨੂੰ ਕਹਿੰਦੀ ਪਾਪਾ, ਕਹਿੰਦੀ ਆਪਾਂ ਕਹਿੰਦੀ ਸੋਹਣੀ ਕਮਾਈ ਕਰਦੇ ਆ, ਕਹਿੰਦੀ ਵੀ ਆਪਾਂ ਇੱਕ ਦਿਨ ਲੰਗਰ ਨਾ ਲਾ ਦਿਆ ਕਰੀਏ।
ਹਾਂਜੀ,
ਮੈਂ ਕਿਹਾ ਵੀ ਪੁੱਤ ਕੋਈ ਗੱਲ ਨਹੀਂ, ਵੀ ਜਿਵੇਂ ਤੈਂ ਕਹਿ ਤਾ ਠੀਕ ਆ।
ਠੀਕ ਹੈ। ਹਾਂ,
ਫਿਰ ਸੰਗਰਾਂਦ ਦਾ ਹੀ ਲਿਖ ਕੇ ਲਾਤਾ ਸੀ ਵੀ ਹਰ ਸੰਗਰਾਂਦ ਨੂੰ ਵੀ ਸਭ ਨੂੰ Kulche ਫ੍ਰੀ।
ਠੀਕ ਹੈ
ਜਿਹੜੇ ਬੱਚੇ ਉਰੇ ਆਪਾਂ ਨੂੰ ਪਾਠ ਸੁਣਾ ਕੇ ਜਾਂਦੇ ਆ, Satnam ਵਾਹਿਗੁਰੂ ਵੀ ਕਹਿ ਦਿੰਦੇ ਆ, ਉਹਨੂੰ ਵੀ ਕੁਲਚਾ ਫ੍ਰੀ ਆ, ਉਹਨਾਂ ਨੂੰ ਵੀ ਫ੍ਰੀ ਆ ਹਰ ਰੋਜ਼।
ਜੀ। ਅੱਛਾ ਜੀ, ਠੀਕ ਹੈ।
ਤੇ ਦੂਜੇ ਨੰਬਰ ਪਰ ਕੋਈ ਅੰਗਹੀਣ ਆ ਜਾਵੇ, ਉਹਨੂੰ ਵੀ Kulche ਫ੍ਰੀ ਆ, ਕੋਈ ਵੀ ਆ ਜਾਵੇ ਉਰੇ ਵੀ ਕਿਸੇ ਨੂੰ ਉਹ ਜਵਾਬ ਨਹੀਂ ਹੈਗਾ।
ਹੂੰ, ਠੀਕ ਹੈ। ਹੂੰ,
ਬਾਬਾ ਜੋਰਾਵਰ ਸਕੂਲ ਦੇ ਜਿਹੜੇ ਸਾਰੇ, ਉਹ ਸਾਰੇ ਹੀ ਬੱਚੇ ਗੁਰਬਾਣੀ ਪੜ੍ਹਦੇ ਆ।
ਹਾਂ,
ਹੂੰ ਕਿਸੇ ਨੇ ਮੈਨੂੰ ਉੱਥੇ ਅਰਦਾਸ ਸੁਣਾਈ ਹੈਂ, ਕਿਸੇ ਨੇ ਮੈਨੂੰ ਪਾਠ, ਕਿਸੇ ਨੇ Satnam ਵਾਹਿਗੁਰੂ ਕਹਿ ਤਾ, ਕਿਸੇ ਨੇ ਮੂਲ ਮੰਤਰ, ਕਿਸੇ ਨੇ ਕੁਛ ਵੀ, ਕਿਰਪਾ ਰਹੀ।
ਹੂੰ, ਹਾਂ, ਹੂੰ,
ਤੇ ਭਾਈ ਉਰ ਤੋਂ ਲੈ ਕੇ ਖਾਸੀ ਬੜੀ ਲਾਈਨ ਲੱਗ ਗਈ ਸਾਡੀ ਹੈਂ।
ਜੀ
ਫਿਰ ਮੈਨੂੰ ਉੱਥੇ ਕਲਰਕ ਆ ਮੁੰਡਾ, ਮੈਨੂੰ ਕਹਿੰਦਾ ਬਾਬਾ ਜੀ, ਕਹਿੰਦਾ ਇਹ, ਮੈਂ ਕਿਹਾ ਜੀ ਐਂ ਕਰੋ, ਮੈਂ ਇੱਧਰ Kulche ਵਗੈਰਾ ਬਣਾਉਣਾ, ਮੈਂ ਕਿਹਾ ਤੁਸੀਂ ਸਾਈਡ 'ਤੇ ਇਹਨਾਂ ਨੂੰ ਬੁਲਾ ਕੇ ਪਾਠ ਸੁਣੀ ਜਾਓ ਹੈਂ, ਮੈਂ ਇੱਧਰ ਇਹਨਾਂ ਇਕੱਲੇ ਇਕੱਲੇ ਨੂੰ ਦੇਈ ਜਾਵਾਂ।
ਜੀ, ਹਾਂ, ਹਾਂ,
ਇੱਕ ਦਿਨ ਬੈਨ ਆ ਗਈ ਉਰੇ, ਉਹਨਾਂ ਦਾ ਪਰਿਵਾਰ ਨਾ ਸਾਰਾ ਹੀ ਗੁਰਸਿੱਖ, ਸਾਰਾ Kulche ਵਗੈਰਾ ਛਕ ਕੇ ਮੈਨੂੰ ਕਹਿੰਦੇ ਸਿੰਘ ਸਾਹਿਬ ਇੱਕ ਕੰਮ ਸੀ।
ਹੂੰ,
ਮੈਂ ਕਿਹਾ ਦੱਸੋ ਜੀ। ਕਹਿੰਦਾ ਜੀ ਮੇਰੀ ਬੇਟੀ ਪਾਠ ਸੁਣਾਉਂਦੀ ਆ, ਸੁਣ ਲਓ।
ਹੂੰ,
ਮੈਂ ਕਿਹਾ ਠੀਕ ਆ ਭਾਈ। ਮੈਂ ਮੁੰਡੇ ਨੂੰ ਕਿਹਾ, ਮੈਂ ਕਿਹਾ ਵੀ ਮਨਪ੍ਰੀਤ, ਮੈਂ ਕਿਹਾ ਵੀ ਤੂੰ ਪਾਠ ਸੁਣ ਹੈਂ, ਵੀ ਕਿਆ ਕਹਿੰਦਾ ਭਾਈ ਉਹਨੇ, ਮੈਂ ਕਹਿੰਦਾ ਜੀ ਸਾਰਾ ਪਾਠ ਉਹਨੇ ਐਨ ਇੰਨੀ ਵਧੀਆ ਲੈ ਚ ਕਰਿਆ।
ਹੂੰ,
ਮੈਂ ਫਿਰ ਮੈਂ ਉਹਨਾਂ ਦਾ ਧੰਨਵਾਦ ਕਰਿਆ, ਫਿਰ ਉਹਨਾਂ ਨੂੰ ਮੈਂ Kulche ਬਣਾਏ, ਮੈਂ ਕਿਹਾ ਵੀ ਆਹ ਲਓ ਫੜੋ ਵੀ ਸਾਡੇ ਵੱਲੋਂ ਆ।
ਹਾਂ, ਹਾਂ,
ਕਹਿੰਦੇ ਨਹੀਂ ਸਿੰਘ ਸਾਹਿਬ, ਕਹਿੰਦੇ ਅਸੀਂ ਸਿਰਫ ਆਹੀ ਦੇਖਣਾ ਤਾਂ ਵੀ ਤੁਸੀਂ ਦਿੰਦੇ ਵੀ ਆ ਕਿ ਕਿਤੇ ਵੈਸੇ ਹੀ ਹੋ।
ਹਾਂ ਜੀ,
ਮੈਂ ਕਹਿੰਦਾ, ਮੈਂ ਕਿਹਾ ਵੀ ਸਾਰਿਆਂ ਨੂੰ ਦਿੰਦੇ ਆ।
ਹਾਂਜੀ
ਇੱਕ ਉਰੇ ਆਉਂਦਾ ਆ, ਫੈਮਿਲੀ ਆਉਂਦੀ ਆ ਉਹਨਾਂ ਦੇ ਛਕਣ ਵਾਸਤੇ, ਉਹ ਜਦੇ ਕਹਿ ਦਿੰਦਾ ਮੰਮਾ ਤੁਸੀਂ ਆਪਣੇ Kulche ਕਰਾ ਲਿਓ, ਮੈਨੂੰ ਤਾਂ ਅੰਕਲ ਨੇ ਫ੍ਰੀ ਦੇ ਉਹ ਦੇਣਾ।
ਜੀ, ਹਾਂ, ਹਾਂ,
ਹੂੰ ਤੇ ਉਹਨੇ ਭਾਈ ਆਪਣਾ ਮੂਲ ਮੰਤਰ ਦਾ ਪਾਠ ਸੁਣਾਉਣਾ, ਹੂੰ ਸੁਣਾ ਕੇ ਜਦੇ ਉਹਨੇ ਕਹਿਣਾ ਵੀ, ਕਹਿੰਦਾ ਮੰਮਾ ਦੇਖਿਆ ਤੁਹਾਨੂੰ ਪੈਸਿਆਂ ਨਾਲ ਦਿੱਤਾ, ਮੈਨੂੰ ਐਕਸਟਰਾ ਦਿੱਤਾ ਦੂਏ ਲੋਟ।
ਹੂੰ, ਹੂੰ, ਹਾਂ, ਹਾਂ।
ਹਾਂ।
ਕਿਹੜੀਆਂ ਕਿਹੜੀਆਂ ਆਈਟਮਾਂ ਤੁਸੀਂ ਤਿਆਰ ਕਰਦੇ ਹੋ ਇੱਥੇ?
ਹੁਣ ਜੀ ਅਸੀਂ Kulche ਤਿਆਰ ਕਰਦੇ ਹਾਂ ਜੀ, Burger ਤਿਆਰ ਕਰਦੇ ਹਾਂ, ਸਪਰਿੰਗ ਰੋਲ ਹੋ ਗਏ, ਮੋਮੋਸ ਵਗੈਰਾ ਹੋ ਗਏ, ਹੈਂ ਫਰੈਂਚ ਫਰਾਈ ਹੋ ਗਏ, ਸਾਰੀ ਆਈਟਮਾਂ ਕਰਦੇ ਆ ਜੀ।
ਹੂੰ ਜੀ, ਠੀਕ ਹੈ ਜੀ। ਦੇਸਾਂ ਵਿਦੇਸਾਂ ਵਿੱਚ punjabi lok channel ਦੇਖ ਰਹੇ ਸਰੋਤਿਆਂ ਨੂੰ ਫਤਿਹ ਅਰਜ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਨੂੰ ਇੱਕ ਅਜਿਹੇ ਸ਼ਖਸ ਨਾਲ ਮਿਲਾਉਣ ਜਾ ਰਹੇ ਹਾਂ, ਅਜਿਹੇ ਇੱਕ ਸਿੰਘ ਨਾਲ ਮਿਲਾਉਣ ਜਾ ਰਹੇ ਹਾਂ ਜਿਹੜੇ ਨਾਲੇ ਪੁੰਨ ਨਾਲੇ ਫਲੀਆਂ ਦੋਨੇ ਕੰਮ ਕਰ ਰਹੇ ਨੇ, ਕਿਰਤ ਵੀ ਕਰ ਰਹੇ ਨੇ ਤੇ ਸੇਵਾ ਵੀ ਕਰ ਰਹੇ ਨੇ। ਅਜਿਹੇ Sardar ji ਨੇ। ਅਸੀਂ Fatheghar Sahib ਵਿੱਚ ਮੌਜੂਦ ਹਾਂ। ਇੱਥੇ ਤੁਸੀਂ ਦੇਖ ਰਹੇ ਹੋ ਇੱਕ ਦੁਕਾਨ ਆ, Sardar ji fast food, burger, kulche chole, spring roll, noodle. ਇੱਥੇ Sardar ji ਦੀ ਦੁਕਾਨ ਆ। ਅਸੀਂ ਗੱਲ ਕੀਤੀ ਆ ਕਿ ਨਾਲੇ ਪੁੰਨ ਨਾਲੇ ਫਲੀਆਂ। ਉਹ ਗੱਲ ਕਰਨ ਦਾ ਮਤਲਬ ਆ ਕਿਉਂਕਿ ਵੀਰ ਜੀ ਆਪਣਾ ਕਿਰਤ ਤਾਂ ਇੱਥੇ ਕਰ ਹੀ ਰਹੇ ਨੇ, ਮਿਹਨਤ ਕਰ ਰਹੇ ਨੇ, ਆਪਣੀ ਰੋਜੀ ਰੋਟੀ ਕਮਾ ਰਹੇ ਨੇ, ਉਹਦੇ ਨਾਲ ਨਾਲ ਬਾਬੇ ਨਾਨਕ ਦਾ ਜਿਹੜਾ ਸਿਧਾਂਤ ਆ ਉਹਦੇ ਤੇ ਵੀ ਪਹਿਰਾ ਦੇ ਰਹੇ ਨੇ। ਨਾਲੇ ਪੁੰਨ ਨਾਲੇ ਫਲੀਆਂ ਦੇ ਮੁਤਾਬਕ ਜੇ ਦੇਖਿਆ ਜਾਵੇ ਹਰ ਸੰਗਰਾਂਦ ਨੂੰ ਕੁਲਚਿਆਂ ਦਾ ਲੰਗਰ ਫ੍ਰੀ। ਤੇ ਬਾਈ ਜੀ ਨਾਲ ਤੁਹਾਨੂੰ ਮਿਲਾਵਾਂਗੇ। Sardar ji ਨੇ ਗੁਰਸਿੱਖ ਪਰਿਵਾਰ ਆ, ਪੂਰੀ ਸਫਾਈ ਦੇ ਨਾਲ ਇੱਥੇ ਕਹਿੰਦੇ ਅਸੀਂ ਕੰਮ ਕਰਦੇ ਆ ਤੇ ਬਾਬੇ ਨਾਨਕ ਨੇ ਘਾਟ ਵੀ ਕੋਈ ਨਹੀਂ ਛੱਡੀ। ਸੋ ਸ਼ਹੀਦਾਂ ਦੀ ਪਵਿੱਤਰ ਧਰਤੀ ਤੇ Sardar ji ਫਾਸਟ ਫੂਡ ਦਾ ਕੰਮ ਆ ਜਿਹੜਾ ਉਹ ਕਰ ਰਹੇ ਨੇ। ਵੀਰ ਜੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਦੇਖ ਰਹੇ ਹੋ ਵੀਰ ਜੀ ਨੇ ਇੱਥੇ ਜਿਹੜਾ ਆਪਣਾ ਕਿਰਤ ਕਰ ਰਹੇ ਨੇ, ਸੋ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਂਜੀ ਵੀਰ ਜੀ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ ਬਾਬਾ ਜੀ, ਵਾਹਿਗੁਰੂ ਜੀ ਫਤਿਹ ਜੀ।
ਹੋਰ ਚੜ੍ਹਦੀ ਕਲਾ ਖਾਲਸਾ ਜੀ?
ਹਾਂਜੀ ਹਾਂਜੀ, ਕਿਰਪਾ ਜੀ।
ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਤਾਂ ਵੀਰ ਜੀ ਬਹੁਤ ਵਧੀਆ ਲੱਗਿਆ ਇੱਥੇ ਆ ਕੇ ਦੇਖਿਆ, ਬਾਬੇ ਨਾਨਕ ਦੇ ਸਿਧਾਂਤ ਤੇ ਪਹਿਰਾ ਵੀ ਦੇ ਰਹੇ ਹੋ ਤੁਸੀਂ, ਨਾਲੇ ਪੁੰਨ ਨਾਲੇ ਫਲੀਆਂ, ਬਜ਼ੁਰਗਾਂ ਦਾ ਕਿਹਾ ਦੋਏ ਕੰਮ ਇਕੱਠੇ ਹੋ ਰਹੇ ਨੇ ਜੀ।
ਹਾਂਜੀ
ਹਾਂਜੀ, ਤੇ ਮਨ 'ਚ ਕਿੱਦਾਂ ਆਇਆ ਭਾਜੀ, ਕਿੰਨੇ ਟਾਈਮ ਤੋਂ ਇਹ ਕੰਮ ਕਰ ਰਹੇ ਹੋ?
ਖਾਲਸਾ ਜੀ, ਮੈਨੂੰ ਹੋ ਗਏ ਅੱਠ ਨੌ ਸਾਲ ਤਾਂ ਹੋ ਗਏ ਜੀ ਇਹ ਆਹ ਕੰਮ ਕਰਦਿਆਂ ਨੂੰ।
ਜੀ ਜੀ
ਪਹਿਲਾਂ ਮੈਂ ਉੱਧਰ ਸੀ,
ਜੀ ਜੀ
ਕੈਨੇਡੀਅਨ ਪੀਜ਼ੇ ਕਹਿੰਦੀ ਸੀ ਮੈਂ ਉੱਧਰ,
ਜੀ।
ਪਹਿਲਾਂ ਮੈਂ ਉੱਧਰ ਸੀ, ਫਿਰ ਮੈਂ ਇੱਧਰ ਆ ਗਿਆ।
ਅੱਛਾ ਜੀ,
ਦੋ ਦੋ ਢਾਈ ਸਾਲ ਹੋ ਗਏ ਉਰੇ ਆ ਇੱਧਰ।
ਅੱਛਾ ਜੀ।
ਹਾਂਜੀ ਹਾਂਜੀ, ਉੱਥੇ ਇਕੱਲਾ ਕੁਲਚਿਆਂ ਦਾ ਸੀ ਮੇਰੇ ਕੋਲ।
ਉੱਥੇ ਵੀ ਇਹੀ ਕੰਮ ਸੀਗਾ ਆਪਣਾ? ਅੱਛਾ ਜੀ, ਉੱਥੇ ਦੁਕਾਨ ਸੀਗੀ ਜਾਂ?
ਹਾਂਜੀ, ਨਹੀਂ ਉੱਥੇ ਰੇਡੀਓ ਲਾਉਂਦਾ ਸੀ ਜੀ, ਉੱਥੇ ਮੈਨੂੰ ਦੁਕਾਨ ਮਿਲੀ ਨਹੀਂ ਤੀ ਕਿਰਾਏ ਪਰ ਕੋਈ, ਅਤੇ ਫਿਰ ਇੱਧਰ ਇੱਕ ਮੇਰਾ ਦੋਸਤ ਸੀ, ਉਹ ਕਹਿੰਦਾ ਵੀ ਇੱਧਰ ਦੇਖ ਲਓ ਤੁਸੀਂ, ਫਿਰ ਮੈਂ ਇੱਧਰ ਦੁਕਾਨ ਲਾ ਲਈ ਸੀ।
ਠੀਕ ਹੈ ਜੀ ਜੀ, ਠੀਕ ਹੈ ਜੀ।
ਹਾਂਜੀ,
ਤੇ ਹੁਣ ਕਿੱਦਾਂ ਜੀ ਇੱਥੇ ਕੰਮਕਾਰ?
ਕੰਮ ਕਿਰਪਾ ਜੀ, ਸੱਚੇ ਪਾਤਸ਼ਾਹ ਦੀ ਕਿਰਪਾ ਬਹੁਤ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਮਹਾਰਾਜ।
ਤੇ ਤੁਹਾਡੇ ਮਨ 'ਚ ਕਿੱਦਾਂ ਆਇਆ ਇਹ ਕੰਮ? ਕਿਉਂਕਿ ਬਹੁਤ ਸਾਰੇ ਸਾਡੇ ਪੰਜਾਬੀ ਵੀਰ ਨੇ ਜਿਹੜੇ ਉਹ ਕੰਮ ਕਰਨ 'ਚ ਥੋੜੀ ਸ਼ਰਮ ਮੰਨਦੇ ਨੇ, ਤੁਹਾਨੂੰ ਵੀ ਪਤਾ ਏ ਕਿ ਇਦਾਂ ਦਾ ਪਹਿਲਾਂ ਤੁਸੀਂ ਸਟਾਰਟ ਰੇਹੜੀ ਤੋਂ ਕੀਤਾ, ਤੁਹਾਡੇ ਮਨ 'ਚ ਕਿੱਦਾਂ ਆਇਆ?
ਹਾਂਜੀ।
ਤੁਹਾਨੂੰ ਨਹੀਂ ਕੋਈ ਸ਼ਰਮ ਮਹਿਸੂਸ ਹੋਈ?
ਨਹੀਂ ਜੀ, ਪਹਿਲਾਂ ਖਾਲਸਾ ਜੀ ਮੈਂ ਨਾ ਆਪਣੇ ਘਰ ਦੇ ਮੂਹਰੇ ਨਾ ਨਾਲ ਉੱਥੇ ਉੱਥੇ ਇੱਕ ਪਿੱਪਲ ਸੀ, ਉੱਥੇ ਮੈਂ ਸਕੰਜਵੀ ਦਾ ਕੰਮ ਤੋਰਿਆ ਸੀ।
ਹਾਂ ਜੀ।
ਸਕੰਜਵੀ ਦਾ ਕੰਮ ਤੋਰਿਆ ਤਾਂ ਮੈਨੂੰ ਨਾ ਸਾਰੇ ਮੁਹੱਲੇ ਦੇ ਵੀ ਹੱਸਦੇ ਹੁੰਦੇ ਤੇ ਕਹਿੰਦਾ ਤੈਨੂੰ ਕੋਈ ਹੋਰ ਕੰਮ ਨਹੀਂ ਮਿਲਿਆ ਹੈਗਾ ਵੀ ਆਹੀ।
ਹਾਂ,
ਮੈਂ ਕਿਹਾ ਨਹੀਂ, ਸਾਹਿਬ ਦੀ ਕਿਰਪਾ ਰਹੀ, ਉੱਥੇ ਵੀ ਮੇਰਾ ਬਹੁਤ ਵਧੀਆ ਕੰਮ ਚੱਲਿਆ, ਉੱਥੇ ਮੇਰਾ ਬਹੁਤ ਵਧੀਆ ਕੰਮ ਚੱਲਿਆ।
ਠੀਕ ਹੈ।
ਫਿਰ ਮੈਂ ਸੋਚਿਆ, ਮੈਂ ਕਿਹਾ ਵੀ ਸਕੰਜਵੀ ਵਾਲਾ ਕੰਮ ਆ ਜਿਹੜਾ ਇਹ ਹੈਗਾ ਵੀ ਬਸ ਪੰਜ ਛੇ ਮਹੀਨੇ ਵਾਲਾ ਹੀ ਆ, ਜਿਹੜਾ ਆਹ ਫਾਸਟ ਫੂਡ ਦਾ ਇਹ ਸਮਝ ਸਦਾ ਬਹਾਰ ਆ।
ਹੂੰ ਹੂੰ
ਫਿਰ ਮੈਂ ਜੀ ਆਪਣਾ ਉੱਥੇ ਕੈਨੇਡੀਅਨ ਪੀਜੇ ਕੋਲ ਰੇਹੜੀ ਲਾ ਲਈ।
ਜੀ
ਰੇਹੜੀ ਲਾਈ, ਮਹਾਰਾਜ ਸਾਹਿਬਜ਼ਾਦਿਆਂ ਨੇ ਇੰਨੀ ਕਿਰਪਾ ਕਰਤੀ, ਕੰਮ ਮੇਰਾ ਵਧੀਆ ਚੱਲ ਗਿਆ।
ਜੀ।
ਹਾਂਜੀ।
ਉੱਥੇ ਜਦੋਂ ਰੇਹੜੀ ਲਗਾਈ, ਬਹੁਤ ਸਾਰੇ ਵੀਰ ਕਹਿੰਦੇ ਨੇ ਕਿ ਜਿਹੜੇ ਪਰਦੇਸੀ ਇਹ ਕੰਮ ਕਰਦੇ ਨੇ ਉਹਨਾਂ ਵੱਲੋਂ ਦਿੱਕਤਾਂ ਆਉਂਦੀਆਂ ਨੇ, ਉਹ ਤੰਗ ਪਰੇਸ਼ਾਨ ਕਰਦੇ ਨੇ, ਇਦਾਂ ਦੀ ਕੋਈ ਗੱਲ ਤੁਹਾਡੇ ਨਾਲ?
ਨਹੀਂ ਨਹੀਂ, ਆਪਾਂ ਨੂੰ ਕਿਸੇ ਨੇ ਨਹੀਂ ਤੰਗ ਕਰਿਆ ਜੀ।
ਹੂੰ
ਆਪਣੇ ਮਹਾਰਾਜ ਦੇ ਪਰਦੇਸੀ ਵੀ ਆਪਣੇ ਕੋਲ ਸਭ ਤੋਂ ਵੱਧ ਆਉਂਦੇ ਆ ਛਕਣ ਵਾਸਤੇ ਉਰੇ, ਅਤੇ ਖਾਲਸਿਆਂ ਨੇ ਤਾਂ ਆਉਣਾ ਹੀ ਆਉਣਾ।
ਜੀ। ਹੂੰ ਜੀ
ਹਾਂ, ਗੁਰੂ ਘਰ ਦੀ ਬਹੁਤ ਸਪੋਰਟ ਆ, ਕਿਉਂਕਿ ਅੰਮ੍ਰਿਤ ਵੇਲੇ ਵੀ ਮਹਾਰਾਜ ਦੇ ਦਰਸ਼ਨ ਕਰੀਦੇ ਆ ਉੱਥੇ, ਕਿਉਂਕਿ ਉਹ ਉੱਥੇ ਦੇ ਸਿੰਘ ਬਹੁਤ ਆਉਂਦੇ ਆ, ਗ੍ਰੰਥੀ ਸਿੰਘ ਵੀ ਬਹੁਤ ਆਉਂਦੇ ਆ ਜੀ ਆਪਣੇ ਕੋਲ ਛਕਣ ਵਾਸਤੇ।
ਜੀ। ਹੂੰ ਜੀ ਜੀ
Fatheghar Sahib ਦੇ ਹੋ ਗਏ, ਜੋਤੀ ਸਰੂਪ ਦੇ ਹੋ ਗਏ, ਸਾਰੇ ਹੀ ਆਉਂਦੇ ਆ ਜੀ।
ਜੀ।
ਹਾਂਜੀ
ਤੇ ਇੱਥੇ ਲੋਕਲ ਆਪਾਂ ਇੱਥੇ ਦੇ ਰਹਿਣੇ ਵਾਲੇ?
ਹਾਂਜੀ ਹਾਂਜੀ। ਉਰੇ ਜੀ ਮੇਰਾ ਘਰ ਹੈਗਾ ਇੱਧਰ ਆਪਣਾ Fatheghar Sahib ਹੈ, ਉਰੇ ਟੋਡਰਮਲ ਦੀ ਹਵੇਲੀ ਕੋਲ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਉੱਧਰ ਘਰ ਹੈ ਜੀ ਮੇਰਾ। ਹਾਂਜੀ
ਤੇ ਫਿਰ ਇੱਕ ਨਾ ਤੁਸੀਂ ਇੱਥੇ ਲਗਾਇਆ ਕਿ ਹਰ ਸੰਗਰਾਂਦ ਨੂੰ ਕੁਲਚਿਆਂ ਦਾ ਲੰਗਰ ਫ੍ਰੀ, ਇਹ ਤੁਹਾਡੇ ਮਨ 'ਚ ਵਿਚਾਰ ਕਿੱਦਾਂ ਆਇਆ?
ਹਾਂਜੀ। ਮੈਂ ਖਾਲਸਾ ਜੀ ਪਹਿਲਾਂ ਨਾ ਜਾਂ ਉਰੇ ਤੋਂ ਸੇਲ ਜਾਂਦੀ ਸੀ ਨਾ ਘਰਾਂ, ਮੇਰੇ ਬੱਚੇ ਨਾ, ਮੇਰੀ ਗੁੜੀਆ ਗਿਣਦੀ ਹੁੰਦੀ ਸੀ ਦਸ ਦਸ ਦੇ ਨੋਟ।
ਹਾਂਜੀ ਜੀ
ਉਹਨੂੰ ਇੰਨਾ ਪਤਾ ਨਹੀਂ ਤਾਂ ਹੁੰਦਾ ਹੈਗਾ ਵੀ ਦਸ ਦਸ ਦੇ ਕਿੰਨੇ ਕਾ ਕਿੰਨੇ ਕੁ ਨਹੀਂ।
ਜੀ।
ਅਤੇ ਉਹ ਮੈਨੂੰ ਕਹਿੰਦੀ ਪਾਪਾ, ਕਹਿੰਦੀ ਆਪਾਂ ਕਹਿੰਦੀ ਸੋਹਣੀ ਕਮਾਈ ਕਰਦੇ ਹਾਂ, ਕਹਿੰਦੀ ਵੀ ਆਪਾਂ ਇੱਕ ਦਿਨ ਲੰਗਰ ਨਾ ਲਾ ਦਿਆ ਕਰੀਏ।
ਹਾਂਜੀ,
ਮੈਂ ਕਿਹਾ ਵੀ ਪੁੱਤ ਕੋਈ ਗੱਲ ਨਹੀਂ, ਵੀ ਜਿਵੇਂ ਤੈਂ ਕਹਿ ਤਾ ਠੀਕ ਆ।
ਠੀਕ ਹੈ। ਹਾਂ,
ਫਿਰ ਸੰਗਰਾਂਦ ਦਾ ਹੀ ਲਿਖ ਕੇ ਲਾਤਾ ਸੀ ਵੀ ਹਰ ਸੰਗਰਾਂਦ ਨੂੰ ਵੀ ਸਭ ਨੂੰ Kulche ਫ੍ਰੀ।
ਠੀਕ ਹੈ। ਹੂੰ
ਅਤੇ ਜਿਹੜੇ ਬੱਚੇ ਉਰੇ ਆਪਾਂ ਨੂੰ ਪਾਠ ਸੁਣਾ ਕੇ ਜਾਂਦੇ ਆ, Satnam ਵਾਹਿਗੁਰੂ ਵੀ ਕਹਿ ਦਿੰਦੇ ਆ, ਉਹਨੂੰ ਵੀ ਕੁਲਚਾ ਫ੍ਰੀ ਆ, ਉਹਨਾਂ ਨੂੰ ਵੀ ਫ੍ਰੀ ਆ ਹਰ ਰੋਜ਼।
ਜੀ। ਅੱਛਾ ਜੀ, ਠੀਕ ਹੈ।
ਅਤੇ ਦੂਜੇ ਨੰਬਰ ਪਰ ਕੋਈ ਅੰਗਹੀਣ ਆ ਜਾਵੇ, ਉਹਨੂੰ ਵੀ Kulche ਫ੍ਰੀ ਆ।
ਹੂੰ ਠੀਕ ਹੈ।
ਕੋਈ ਵੀ ਆ ਜਾਵੇ ਉਰੇ, ਵੀ ਕਿਸੇ ਨੂੰ ਉਹ ਜਵਾਬ ਨਹੀਂ ਹੈਗਾ।
ਹੂੰ ਕਸਟਮਰ ਸਭ ਤੋਂ ਜ਼ਿਆਦਾ ਕੀ ਪਸੰਦ ਕਰਦੇ ਨੇ?
ਹੁਣ
ਕਿਉਂਕਿ ਕਸਟਮਰਾਂ ਨੇ ਦੇਖਣਾ ਏ ਇੱਕ ਤਾਂ ਪੰਜਾਬੀ ਭਰਾ, ਹੋਰ ਕਿਹੜੀ ਚੀਜ਼ ਆ ਜਿਹੜੀ ਕਸਟਮਰਾਂ ਨੂੰ ਖਿੱਚ ਦਾ ਕੇਂਦਰ ਜਿਹੜੇ ਇੱਥੇ ਬਣੀ ਵੀ ਹੈ?
ਬਾਜੀ ਇੱਕ ਆਹੀ ਆ, ਇੱਕ ਖਿੱਚ ਦਾ ਕੇਂਦਰ ਇਹ ਆ ਕਿਉਂਕਿ ਗੁਰਸਿੱਖੀ ਕਰ ਗੁਰਸਿੱਖੀ ਕਰਕੇ, ਇੱਕ ਸਫਾਈ ਕਰਕੇ ਅਗਲਾ ਕਹਿੰਦਾ ਵੀ ਨਾ ਵੀ ਜੇ ਛਕੀਏ ਆਪਾਂ ਆਪਣੇ ਭਾਈ ਕੋਲ ਛਕੀਏ, ਉਹਦਾ ਬਹੁਤ ਫਰਕ ਪੈਂਦਾ ਜੀ।
ਜੀ। ਹੂੰ ਹਾਂ ਜੀ।
ਮੈਂ ਤਾਂ ਹੀ ਆਪਣੇ ਪੰਜਾਬੀ ਭਾਈਆਂ ਨੂੰ, ਵੀਰਾਂ ਨੂੰ ਮੈਂ ਬੇਨਤੀ ਕਰਦਾ ਵੀ ਉਹ ਆਹ ਲਾਈਨ 'ਚ ਆਉਣ, ਉਹ ਆਹ ਲਾਈਨ 'ਚ ਆਉਣ, ਕਿਉਂਕਿ ਉਹਨਾਂ ਦਾ ਕਿਉਂਕਿ ਚਿਹਰੇ ਨੂੰ ਇਹ ਦੇਖ ਕੇ ਅਗਲਾ ਆਉਂਦਾ।
ਹੂੰ ਹੂੰ
ਅਗਲਾ ਹਰੇਕ ਗੁਰਸਿੱਖੀ ਦੇ ਕਰਕੇ ਅਗਲਾ ਆਉਂਦਾ, ਕਿਉਂਕਿ ਹੁਣ ਰਸਤੇ 'ਚ ਤੁਸੀਂ ਖੜ੍ਹ ਜਾਓ, ਰਸਤੇ 'ਚ ਤੁਸੀਂ ਖੜ੍ਹ ਜਾਓ, ਅਗਲਾ ਜਾਂਦਾ ਹੋਇਆ ਵੀ ਕਹੂਗਾ Sardar ji ਮਾੜਾ ਜਿਹਾ ਸਾਈਡ 'ਤੇ ਹੋਇਓ,
ਹਾਂ।
ਅਗਲਾ ਇੱਜ਼ਤ ਕਰਦਾ।
ਹੂੰ
ਹੈਂ, ਜੇ ਹੁਣ ਕੋਈ ਹੋਰ ਦਾ ਹੋਊਗਾ, ਅਗਲਾ ਕਹਿੰਦਾ ਉਹ ਯਾਰ ਸਾਈਡ 'ਤੇ ਹੋ ਮਾੜਾ ਜਿਹਾ।
ਹੂੰ
ਅਗਲਾ ਕਦੇ ਵੀ ਆਪਾਂ ਨੂੰ ਉੱਚੀ ਨਿਗਾਹ ਨਾਲ ਨਹੀਂ ਬੋਲੂਗਾ ਕਦੇ ਵੀ, ਅਗਲਾ ਸਤਿਕਾਰ ਨਾਲ ਬੋਲਦਾ।
ਹੂੰ ਜੀ।
ਹਾਂਜੀ
ਤੇ ਸਹਿਯੋਗ ਕੌਣ ਕੌਣ ਕਰਦੇ ਨੇ ਜੀ? ਪਰਿਵਾਰ ਵੀ ਪੂਰਾ ਨਾਲ ਲੱਗਦਾ ਹੋਊਗਾ ਇਹਦੇ ਸਹਿਯੋਗ 'ਚ, ਕਿੱਦਾਂ ਤਿਆਰੀਆਂ ਹੁੰਦੀਆਂ ਨੇ ਫਿਰ?
ਹਾਂਜੀ, ਕਿਉਂਕਿ ਜੀ ਘਰ ਦੇ ਮੇਰਾ ਬਹੁਤ ਸਹਿਯੋਗ ਦਿੰਦੇ ਆ, ਮੇਰੀ ਬੇਟੀ ਵੀ ਹੈਂ, ਕਿਉਂਕਿ ਉਹ ਸਾਰੇ ਹੀ ਹੁਣ ਜਦ ਉਹਨਾਂ ਨੇ ਸਵੇਰੇ ਸਮਾਨ ਤਿਆਰ ਕਰਨਾ, ਸੌਸਾਂ ਵਗੈਰਾ, ਆਲੂ ਉਲੂ ਉਬਾਲਣੇ, ਸਾਰਾ ਕੁਛ ਉਹਨਾਂ ਨੇ ਉਹਨਾਂ ਨੇ ਤਿਆਰ ਕਰਨਾ।
ਜੀ। ਹੂੰ ਜੀ।
ਉਹ ਤੋਂ ਬਾਅਦ ਫਿਰ ਮੈਂ ਮੈਂ ਉਰੇ ਆਉਣਾ ਜੀ।
ਹੂੰ ਜੀ।
ਹਾਂਜੀ।
ਤੇ ਕਦੇ ਮਨ 'ਚ ਕੋਈ ਢਹਿੰਦੀ ਕਲਾ ਵਾਲੀ ਗੱਲ ਤਾਂ ਨਹੀਂ ਆਈ, ਕਦੇ ਇੱਦਾਂ ਲੱਗਿਆ ਹੋਵੇ ਬਈ ਸਟਾਰਟਿੰਗ 'ਚ ਕਸਟਮਰ ਘੱਟ ਹੋਣ ਜਾਂ ਹੋਰ ਹੋਵੇ? ਕਿਉਂਕਿ ਖਾਲਸਾ ਕਦੇ ਢਹਿੰਦੀ ਕਲਾ ਵੱਲ ਤਾਂ ਜਾਂਦਾ ਨਹੀਂ।
ਨਹੀਂ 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 ਬਾਬਾ ਜੀ ਦੇਖੋ, ਸੱਚੇ ਪਾਤਸ਼ਾਹ ਤੁਹਾਡਾ ਹੱਕ ਨਹੀਂ ਰੱਖਦਾ ਹੈਂ।
ਹੂੰ ਜੀ।
ਵੀ ਜੇ ਬਾਈ ਚਾਂਸ ਹੁਣ ਮੰਦਾ ਪੈ ਵੀ ਗਿਆ, ਉਹਨੇ ਐਂ ਨਹੀਂ ਪਤਾ ਹੈਗਾ ਵੀ ਕਿਹੜੇ ਕਸਟਮਰ ਅਸਲੀ ਭੇਜ ਦੇਣੇ ਆ, ਉਹਨੇ ਸਾਰੀ ਉੱਪਰ ਚੱਕ ਦੇਣਾ, ਉਹ ਨਹੀਂ ਹੈਗਾ ਆਪਾਂ।
ਹੂੰ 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 ਜੀ। ਰੈਂਟ ਤੇ ਆ ਦੁਕਾਨ? ਰੈਂਟ ਤੇ ਆ?
ਹਾਂਜੀ, ਰੈਂਟ 'ਤੇ ਹੈ ਜੀ।
ਕਿੰਨਾ ਰੈਂਟ ਹੈ ਜੀ
ਇਹਦਾ ਹੈਗਾ ਜੀ ਸੱਤ ਹਜ਼ਾਰ ਹੈ ਜੀ।
ਮਹੀਨੇ ਦਾ?
ਹਾਂਜੀ।
ਠੀਕ ਹੈ, ਤੇ ਠੀਕ ਹੈ। ਤੇ ਕਿਹੜੀਆਂ ਕਿਹੜੀਆਂ ਆਈਟਮਾਂ ਤੁਸੀਂ ਤਿਆਰ ਕਰਦੇ ਹੋ ਇੱਥੇ?
ਹੁਣ ਜੀ ਅਸੀਂ Kulche ਤਿਆਰ ਕਰਦੇ ਹਾਂ ਜੀ, Burger ਤਿਆਰ ਕਰਦੇ ਹਾਂ, ਸਪਰਿੰਗ ਰੋਲ ਹੋ ਗਏ, ਮੋਮੋਸ ਵਗੈਰਾ ਹੋ ਗਏ, ਹੈਂ, ਫਰੈਂਚ ਫਰਾਈ ਹੋ ਗਏ, ਸਾਰੀ ਆਈਟਮਾਂ ਕਰਦੇ ਆ ਜੀ ਅਸੀਂ।
ਹੂੰ ਜੀ। ਠੀਕ ਹੈ ਜੀ। ਪਹਿਲਾਂ ਕੋਈ ਇਹਦੀ ਟਰਾਈ ਕੀਤੀ ਤੁਸੀਂ ਕਿੱਦਾਂ ਇਹ ਲਾਈਨ 'ਚ? ਕਿਉਂਕਿ ਫਾਸਟ ਫੂਡ ਦਾ ਜਿਹੜਾ ਕੰਮ ਆ, ਬਹੁਤ ਕਾਰੀਗਰ ਨੇ ਜਿਹੜੇ ਉਹ ਕੋਰਸ ਵਗੈਰਾ ਕਰਦੇ ਨੇ, ਤੁਸੀਂ ਕਿੱਦਾਂ ਇਹ ਲਾਈਨ 'ਚ ਆਏ?
ਮੈਂ ਨਾ ਜੀ ਪਹਿਲਾਂ ਮੇਰੀ ਹੈਗੀ ਸੀ ਕੰਟੀਨ ਸੰਧੂ ਹੋਸਪਿਟਲ, ਉੱਥੇ ਨਾ ਮੈਂ ਚਾਹ ਦੁੱਧ ਦਾ ਕੰਮ ਕਰਦਾ ਸੀ, ਚਾਹ ਚੂਹ ਬਣਾਉਂਦਾ ਸੀ, ਅਤੇ ਨਾਲ ਇਹ ਨਾ ਰੈਸਟੋਰੈਂਟ ਆ ਉੱਥੇ ਸਿੱਧੂ ਰੈਸਟੋਰੈਂਟ, ਅਤੇ ਉੱਥੇ ਸਾਰੇ ਹੀ ਜਾਣਦੇ ਸੀ।
ਜੀ। ਹੂੰ ਜੀ।
ਮੈਂ ਉਹਨਾਂ ਕੋਲ ਖੜ੍ਹ ਜਾਣਾ ਕਈ ਵਾਰੀ, ਮਾੜਾ ਮੋਟਾ ਆਹ ਹੱਥ ਪੱਲਾ ਮਾਰੀ ਜਾਣਾ, ਉਹਨਾਂ ਨੇ ਭਾਈ ਕਾਰੀਗਰਾਂ ਨੇ ਮੈਨੂੰ ਮਾੜਾ ਜਿਹਾ ਸਿਖਾ ਦਿੱਤਾ।
ਹੂੰ ਠੀਕ ਹੈ।
ਉਹਨਾਂ ਕੋਲ ਖੜ੍ਹ ਜਾਣਾ, ਮੈਂ ਪੁੱਛ ਲੈਣਾ ਵੀ ਕਿਆ ਕਿਆ ਪੈਂਦਾ ਕਿਆ ਕਿਆ ਨਹੀਂ, ਫਿਰ ਮੈਂ ਘਰਾਂ ਟਰਾਈ ਕਰਨੀ ਹੈਂ, ਪਰ ਸਿੱਖਿਆ ਕਿਸੇ ਕੋਲ ਨਹੀਂ, ਬਸ ਉਹਨਾਂ ਕੋਲ ਕੋਲ ਖੜ੍ਹ ਕੇ ਉਹ ਕਰਤਾ।
ਹੂੰ ਠੀਕ ਹੈ। ਹੂੰ
ਜੇ ਬਾਈ ਚਾਂਸ ਮੈਂ ਕਿਸੇ ਦੁਕਾਨ 'ਤੇ ਵੀ ਜਾਂਦਾ ਸੀ, ਮੈਂ ਪੂਰੀ ਨਿਗਾਹ ਰੱਖਦਾ ਵੀ ਕਿਆ ਸਮਾਨ ਉਹ ਕਰਦੇ ਕਿਆ ਨਹੀਂ, ਫਿਰ ਮੈਂ ਘਰਾਂ ਟਰਾਈ ਕਰਨੀ।
ਹੂੰ ਜੀ
ਹੂੰ ਜਦ ਤੁਹਾਡੀ ਜੀਭ ਨੂੰ ਤੁਹਾਡਾ ਆਪ ਸਮਾਨ ਬਣਾਉਣੇ ਵਾਲਾ ਟੇਸਟ ਆ ਗਿਆ, ਸਮਝ ਫਿਰ ਸਾਰਿਆਂ ਨੂੰ ਆਊ।
ਜੀ। ਠੀਕ ਹੈ। ਗੁਰੂ ਦਾ ਸਿੱਖ ਹੈ ਜਿਹੜਾ, ਇਹ ਸਾਰੀ ਉਮਰ ਸਿੱਖਦਾ ਰਹਿੰਦਾ ਇਹ।
ਹਾਂ, ਸਹੀ ਗੱਲ।
ਹਾਂ, ਆਪਣੀ ਜ਼ਿੰਦਗੀ 'ਚੋਂ ਹੀ ਤਜਰਬਾ ਕੱਢਿਆ ਜੀ।
ਹਾਂ, ਬਸ ਸਾਹਿਬ ਨੇ ਬਹੁਤ ਕਿਰਪਾ ਕਰੀ ਹੋਈ ਹੈ, ਮਹਾਰਾਜ ਨੇ ਇੰਨੀ ਕਿਰਪਾ ਕਰੀ ਹੋਈ ਆ ਬਈ ਬਹੁਤ।
ਹਾਂ। ਹੂੰ
ਅਸੀਂ ਆਹ ਸਾਹਮਣੇ ਬਾਬਾ ਜੋਰਾਵਰ ਸਕੂਲ ਹੈ ਜੀ, ਇੱਥੇ ਅਸੀਂ ਨਾ ਅੰਦਰ ਟੂਰਨਾਮੈਂਟ ਲਾਉਣ ਗਏ।
ਜੀ। ਹੂੰ
ਅਸੀਂ ਤਿੰਨ ਦਿਨ ਉਰੇ ਟੂਰਨਾਮੈਂਟ ਚੱਲਦਾ ਸੀ ਫੁੱਟਬਾਲ ਦਾ, ਉੱਥੇ ਲਾਇਆ।
ਜੀ।
ਉਰੇ ਨਾ ਮੈਂ ਆਹੀ ਰੇਹੜੀ ਲੈ ਗਿਆ, ਉਹਦੇ ਪਰ ਮੇਰੇ ਰੇਹੜੀ ਪਰ ਲਿਖਿਆ ਹੋਇਆ ਵੀ ਜਿਹੜੇ ਬੱਚੇ ਪਾਠ ਸੁਣਾਉਂਦੇ ਆ ਉਹਨਾਂ ਨੂੰ ਵੀ ਹਰ ਰੋਜ਼ Kulche ਫ੍ਰੀ ਆ, ਹੈਂ ਜੀ।
ਠੀਕ ਹੈ ਜੀ। ਹਾਂ ਜੀ।
ਅਤੇ ਉਹ ਮੈਂ ਭਾਈ ਰੇਹੜੀ ਅੰਦਰ ਲੈ ਗਿਆ ਉੱਥੇ ਆ, ਕਿਉਂਕਿ ਇਹ ਗੁਰਬਾਣੀ ਨਾਲ ਜੋੜਦੇ ਆ ਬਾਬਾ ਜੋਰਾਵਰ ਸਕੂਲ ਦੇ ਜਿਹੜੇ ਸਾਰੇ, ਉਹ ਸਾਰੇ ਹੀ ਬੱਚੇ ਗੁਰਬਾਣੀ ਪੜ੍ਹਦੇ ਆ।
ਹੂੰ ਹਾਂ।
ਹੂੰ ਕਿਸੇ ਨੇ ਮੈਨੂੰ ਉੱਥੇ ਅਰਦਾਸ ਸੁਣਾਈ ਹੈਂ, ਕਿਸੇ ਨੇ ਮੈਨੂੰ ਪਾਠ, ਕਿਸੇ ਨੇ Satnam ਵਾਹਿਗੁਰੂ ਕਹਿਤਾ, ਕਿਸੇ ਨੇ ਮੂਲ ਮੰਤਰ, ਕਿਸੇ ਨੇ ਕੁਛ ਵੀ, ਕਿਰਪਾ ਰਹੀ।
ਹੂੰ। ਹਾਂ। ਹੂੰ।
ਤੇ ਭਾਈ ਉਰ ਤੋਂ ਲੈ ਕੇ ਖਾਸੀ ਬੜੀ ਲਾਈਨ ਲੱਗ ਗਈ ਸਾਡੀ।
ਜੀ।
ਹੈਂ, ਫਿਰ ਮੈਨੂੰ ਉੱਥੇ ਕਲਰਕ ਆ ਮੁੰਡਾ, ਮੈਨੂੰ ਕਹਿੰਦਾ ਬਾਬਾ ਜੀ, ਕਹਿੰਦਾ ਇਹ, ਮੈਂ ਕਿਹਾ ਜੀ ਐਂ ਕਰੋ, ਮੈਂ ਇੱਧਰ Kulche ਵਗੈਰਾ ਬਣਾਉਣਾ, ਮੈਂ ਕਿਹਾ ਤੁਸੀਂ ਸਾਈਡ 'ਤੇ ਇਹਨਾਂ ਨੂੰ ਬੁਲਾ ਕੇ ਪਾਠ ਸੁਣੀ ਜਾਓ, ਹੈਂ, ਮੈਂ ਇੱਧਰ ਇਹਨਾਂ ਇਕੱਲੇ ਇਕੱਲੇ ਨੂੰ ਦੇਈ ਜਾਂਦਾ।
ਜੀ। ਹਾਂ। ਹਾਂ। ਠੀਕ ਹੈ।
ਹੈਂ। ਤੇ ਮਹਾਰਾਜ ਨੇ ਬਹੁਤ ਕਿਰਪਾ ਕਰੀ, ਪਰ ਸੱਚੇ ਪਾਤਸ਼ਾਹ ਦੀ ਇੰਨੀ ਕਿਰਪਾ ਹੈ ਵੀ ਜਿਹੜਾ ਸਕੂਲ ਆ, ਇਹਨਾਂ ਦੇ ਨਾ ਬੱਚੇ ਕੋਈ ਪਾਠ ਸੁਣਾਉਂਦਾ, ਕੋਈ ਅਰਦਾਸ।
ਹੂੰ।
ਇੱਕ ਬੱਚੇ ਨੇ ਮੈਨੂੰ ਅਰਦਾਸ ਸੁਣਾਈ ਪੂਰੀ ਵਧੀਆ,
ਹਾਂ। ਠੀਕ ਹੈ ਜੀ।
ਹੈਂ। ਤੇ ਇੱਕ ਉਰੇ ਇੱਕ ਦਿਨ ਬੈਨ ਆ ਗਈ ਉਰੇ, ਉਹਨਾਂ ਦਾ ਪਰਿਵਾਰ ਨਾ ਸਾਰਾ ਹੀ ਗੁਰਸਿੱਖ, ਸਾਰਾ Kulche ਵਗੈਰਾ ਛਕ ਕੇ ਮੈਨੂੰ ਕਹਿੰਦੇ ਸਿੰਘ ਸਾਹਿਬ ਇੱਕ ਕੰਮ ਸੀ।
ਹੂੰ।
ਮੈਂ ਕਿਹਾ ਦੱਸੋ ਜੀ। ਕਹਿੰਦਾ ਜੀ ਮੇਰੀ ਬੇਟੀ ਪਾਠ ਸੁਣਾਉਂਦੀ ਆ, ਸੁਣ ਲਓ।
ਹੂੰ।
ਮੈਂ ਕਿਹਾ ਠੀਕ ਆ ਭਾਈ। ਮੈਂ ਮੁੰਡੇ ਨੂੰ ਕਿਹਾ, ਮੈਂ ਕਿਹਾ ਵੀ ਮਨਪ੍ਰੀਤ, ਮੈਂ ਕਿਹਾ ਵੀ ਤੂੰ ਪਾਠ ਸੁਣ, ਹੈਂ, ਵੀ ਕਿਆ ਕਹਿੰਦਾ ਭਾਈ ਉਹਨੇ।
ਹੂੰ।
ਮੈਂ ਕਹਿੰਦਾ ਜੀ ਸਾਰਾ ਪਾਠ ਉਹਨੇ ਐਨ ਇੰਨੀ ਵਧੀਆ ਲੈਅ 'ਚ ਕਰਿਆ। ਮੈਂ ਫਿਰ ਮੈਂ ਉਹਨਾਂ ਦਾ ਧੰਨਵਾਦ ਕਰਿਆ, ਫਿਰ ਉਹਨਾਂ ਨੂੰ ਮੈਂ Kulche ਬਣਾਏ, ਮੈਂ ਕਿਹਾ ਵੀ ਆਹ ਲਓ ਫੜੋ, ਵੀ ਸਾਡੇ ਵੱਲੋਂ ਆ।
ਹਾਂ। ਹਾਂ।
ਕਹਿੰਦੇ ਨਹੀਂ ਸਿੰਘ ਸਾਹਿਬ, ਕਹਿੰਦੇ ਅਸੀਂ ਸਿਰਫ ਆਹੀ ਦੇਖਣਾ ਤਾਂ ਵੀ ਤੁਸੀਂ ਦਿੰਦੇ ਵੀ ਆ ਕਿ ਕਿਤੇ ਵੈਸੇ ਹੀ ਹੋ।
ਹਾਂ ਜੀ।
ਮੈਂ ਕਹਿੰਦਾ, ਮੈਂ ਕਿਹਾ ਵੀ ਸਾਰਿਆਂ ਨੂੰ ਦਿੰਦੇ ਆ, ਮੈਂ ਕਿਹਾ ਵੀ ਆਹ ਮੇਰੇ ਵੱਲੋਂ ਹੈ ਨਾ ਉਹਨੂੰ ਵੀ ਤੁਸੀਂ ਖਾ ਲਓ।
ਜੀ।
ਵੀ ਮੈਂ ਕਿਹਾ ਵੀ ਹੋਰ ਕੋਈ ਚੱਕਰ ਨਹੀਂ, ਵੀ ਐਂ ਨਹੀਂ ਹੈਗਾ ਵੀ Kulche ਉਹ ਖਾਣੇ ਆ।
ਹਾਂ।
ਮੈਂ ਕਿਹਾ ਵੀ ਹੋਰ ਵੀ ਦੱਸ ਦਿਓ, ਜੇ ਸਪਰਿੰਗ ਰੋਲ ਖਾਣੇ ਆ, ਮੋਮੋਸ ਖਾਣੇ ਆ, Burger ਖਾਣੇ ਆ, ਉਹ ਜਿਹੜੀ ਚੀਜ਼ ਆਈਟਮ ਕਹੋਗੇ ਉਹੀ ਦੇ ਦਾਂਗੇ ਤੁਹਾਨੂੰ, ਵੀ ਛਕੋ।
ਹੂੰ। ਹਾਂ। ਠੀਕ ਹੈ।
ਵੀ ਆਨੰਦ ਆਇਆ, ਕਿਉਂਕਿ ਆਪਣੇ ਨਾ ਹੁਣ ਬੱਚੇ ਗੁਰਸਿੱਖੀ ਦੀ ਲਾਈਨ 'ਚ ਪੈ ਗਏ,
ਹੂੰ।
ਹੁਣ ਪੈਣ ਲੱਗ ਗਏ।
ਜੀ।
ਜੇ ਆਪਾਂ ਹੁਣ ਸਾਰਿਆਂ ਨੂੰ ਕਹਾਂਗੇ, ਹੈਂ, ਜੇ ਤੁਸੀਂ ਸਾਰੀ ਦਿਹਾੜੀ ਵਿੱਚ ਇੱਕ ਬੱਚੇ ਨੂੰ ਵੀ ਜੋੜਤਾ, ਸਮਝੋ ਮਹਾਰਾਜ ਨੇ ਤੁਹਾਡੇ ਪਰ ਕਿਰਪਾ ਕਰ
ਹੂੰ। ਜੀ। ਵਾਹ ਜੀ ਵਾਹ।
ਕਿਰਪਾ ਕਰਤੀ ਮਹਾਰਾਜ ਨੇ।
ਹਾਂ, ਤੇ ਮਨ 'ਚ ਨਹੀਂ ਆਇਆ ਬਈ ਘਾਟਾ ਹੋ ਜਾਊਗਾ, ਕਿਉਂਕਿ ਹਰ ਕੋਈ ਕਮਾਉਣ ਦੇ ਲਈ ਆਉਂਦਾ ਏ, ਤੇ ਮਨ 'ਚ ਕਦੇ ਵਿਚਾਰ ਨਹੀਂ ਆਇਆ ਇਦਾਂ ਦਾ?
ਨਹੀਂ ਨਹੀਂ ਬਾਬਾ ਜੀ, ਸੱਚੇ ਪਾਤਸ਼ਾਹ ਨੇ ਕਿਰਪਾ ਵੀ ਬਹੁਤ ਕਰੀ ਹੈ, ਕਿਉਂਕਿ ਉਹ ਆਪਣਾ ਦਸਵੰਧ ਆਪੇ ਕੱਢ ਲੈਂਦਾ।
ਹਾਂਜੀ। ਹੂੰ। ਜੀ। ਤੇ ਹੁਣ ਵੀਡੀਓ ਬਾਈ ਜੀ ਵਾਇਰਲ ਹੋਣੀਆਂ ਨੇ, ਪਹਿਲਾਂ ਵੀ ਵੀਡੀਓ ਇੱਕ ਤੁਹਾਡੀ ਵਾਇਰਲ ਹੋਈ ਆ, ਇੱਥੇ ਪਤਾ ਲੱਗਣਾ ਹੈ ਸੰਗਤਾਂ ਨੂੰ ਕਿ ਸੰਗਰਾਂਦ ਵਾਲੇ ਦਿਨ ਇੱਥੇ ਫ੍ਰੀ ਲੰਗਰ ਚੱਲਦਾ ਏ ਤੇ ਇਕੱਠ ਬਹੁਤ ਹੋਣ ਲੱਗ ਜਾਣਾ ਏ।
ਹਾਂਜੀ ਬਾਬਾ ਜੀ, ਜੇ ਇਕੱਠ ਹੋਣ ਲੱਗਿਆ ਮਹਾਰਾਜ ਦੀ ਕਿਰਪਾ ਨਾਲ ਆਪਾਂ ਇੱਕ ਦੋ ਬੰਦਾ ਹੋਰ ਰੱਖ ਲਾਂਗੇ ਬਣਾਉਣ ਵਾਸਤੇ ਉਦਣ ਦਿਨ, ਵੀ ਛਕੀ ਜਾਓ, ਕੋਈ ਗੱਲ ਨਹੀਂ।
ਹੂੰ। ਜੀ। ਹਾਂ।
ਹਾਂ,
ਹੁਣ ਹੁਣ ਕਿੰਨੇ ਇੱਥੇ ਵੀਰ ਹੋ ਤੁਸੀਂ ਜਿਹੜੇ ਸਿੰਘੋ ਇੱਥੇ ਕੰਮ ਕਰਦੇ ਹੋ ਕਿਰਤ?
ਮੈਂ ਜੀ ਇੱਕ ਸਿੰਘ ਹੋਰ ਆ ਮੇਰੇ ਨਾਲ।
ਜੀ।
ਹਾਂ ਜੀ, ਤੇ ਬਾਕੀ ਮੇਰੇ ਘਰ ਦੇ ਮੇਰਾ ਬਹੁਤ ਸਹਿਯੋਗ ਦਿੰਦੇ, ਕਿਉਂਕਿ ਜੀ ਉਹ ਪਹਿਲਾਂ ਕੱਪੜੇ ਸਿਉਂਦੇ ਹੁੰਦੇ ਸੀ, ਫਿਰ ਉਹਨਾਂ ਨੂੰ ਮੈਂ ਕੱਪੜਿਆਂ 'ਤੇ ਜਵਾਬ ਦਿੱਤਾ, ਮੈਂ ਕਿਹਾ ਵੀ ਤੂੰ ਰਹਿਣ ਦੇ, ਮੈਂ ਕਿਹਾ ਵੀ ਆਹੀ ਲਾਈਨ 'ਚ ਆਪਣੀ ਵਾਧਾ ਕੰਮ ਮਹਾਰਾਜ ਦੀ ਕਿਰਪਾ ਨਾਲ।
ਠੀਕ ਹੈ। ਠੀਕ ਹੈ। ਅੱਛਾ। ਹਾਂ। ਹੂੰ।
ਬਾਬਾ ਜੀ ਮੈਂ ਸਟਾਰਟ ਕਰਿਆ ਤਾਂ ਸਿਰਫ ਕੁਲਚਾ,
ਠੀਕ ਹੈ ਜੀ।
ਸਾਹਿਬ ਨੇ ਇੰਨੇ ਹੱਥ ਰੱਖਿਆ ਹੋਇਆ ਬਹੁਤ।
ਹੂੰ।
ਜਦ ਕੋਈ ਸਿੰਘ ਆਉਂਦਾ ਬਾਬਾ ਜੀ ਐਨ ਵੀ ਬਸ ਬਾਗੋ ਬਾਗ ਹੋ ਜੂਗਾ। ਇੱਕ ਹੋਰ ਹੈ ਜੀ, ਕੋਈ ਤਾਂ ਹੁਣ ਦਰਬਾਰ ਸਾਹਿਬ ਤੋਂ ਉਰੇ ਆਉਂਦਾ ਜਾਂ ਦਰਬਾਰ ਸਾਹਿਬ ਤੋਂ ਅਗਲਾ ਮੱਥਾ ਟੇਕ ਕੇ ਸੇਵਾ ਕਰਕੇ ਉਰੇ ਆਉਂਦਾ, ਅਗਲਾ ਕਹਿੰਦਾ ਵੀ ਜੀ ਉੱਥੇ ਹੀ ਛਕਾਂਗੇ।
ਹਾਂ ਜੀ।
ਫਿਰ ਅਗਲੇ ਨੂੰ ਪੁੱਛੀਦਾ ਵੀ ਖਾਲਸਾ ਜੀ ਕਿੱਥੇ ਤੋਂ ਆਇਆ?
ਹਾਂ
ਅਗਲਾ ਕਹਿੰਦਾ ਜੀ ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਆਇਆ, ਵੀ ਅਸੀਂ ਕਿਹਾ ਵੀ ਚੱਲ ਸਿੰਘ ਸਾਹਿਬ ਤੋਂ ਛਕਾਂਗੇ।
ਹਾਂ ਹਾਂ ਹੂੰ
ਹੈਂ, ਫਿਰ ਹੋਰ ਆਉਂਦਾ, ਕਿਉਂਕਿ ਜੀ ਜਦੋਂ ਬੰਦਾ ਇੰਨੀ ਦੂਰ ਤੋਂ ਉਰੇ ਆਪਣੀ ਦੁਕਾਨ 'ਚ ਚਰਨ ਪੈ ਗਏ, ਸਮਝ ਤੁਹਾਡਾ ਫਲ ਵਧਣ ਲੱਗ ਗਿਆ।
ਹਾਂ ਹੂੰ ਜਦੋਂ ਦਰਬਾਰ ਸਾਹਿਬ ਦੇ ਦਰਸ਼ਨ ਕਰਕੇ ਸਿੱਧਾ ਇੱਥੇ ਆਉਂਦਾ ਏ ਤੇ ਇੱਕ ਮਨ ਨੂੰ ਹੁਣ ਵੀ ਸਾਨੂੰ ਵੀ ਇੱਕ ਖਿੱਚ ਮਹਿਸੂਸ ਹੋਈ ਆ ਕਿ ਉੱਥੋਂ ਸਰਦਾ ਭਾਵ ਨਾਲ ਆਪਣਾ ਨਤਮਸਤਕ ਹੋ ਕੇ ਜਦੋਂ ਇੱਥੇ ਆਉਂਦਾ ਏ ਤਾਂ ਮਨ ਨੂੰ ਸਕੂਨ ਮਿਲਦਾ।
ਹਾਂ, ਬੰਦਾ ਕਿ ਹਾਂ ਉਰੇ ਆਉਂਦਾ। ਹਾਂ ਹੂੰ ਹਾਂਜੀ ਹਾਂ ਹਾਂਜੀ ਹਾਂ ਪੂਰਾ ਵੀ ਕਿਰਪਾ ਹੁੰਦੀ ਆ।
ਹੂੰ ਜੀ।
ਹੁਣ ਉਰੇ ਆ ਦੇਖ ਲਓ, ਜਾਂ ਅਗਲਾ Fatheghar Sahib ਮੱਥਾ ਟੇਕਣ ਆਉਂਦਾ ਕੋਈ ਵੀ ਹੈ, ਜਿਵੇਂ ਕਿ ਕੋਈ ਇੱਕ ਰਾਤ ਰਹਿੰਦਾ, ਕੋਈ ਦੋ ਰਾਤਾਂ ਰਹਿੰਦਾ ਉਰੇ, ਅਗਲਾ ਫਿਰ ਘੁੰਮਦਾ ਵੀ ਅਸੀਂ ਕਿੱਥੇ ਛਕੀਏ ਕਿੱਥੇ ਨਹੀਂ।
ਹਾਂ ਹੂੰ ਹਾਂ ਹੂੰ
ਉੱਥੇ ਕਿਸੇ ਨੂੰ ਗੁਰਦੁਆਰਾ ਸਾਹਿਬ ਪੁੱਛ ਵੀ ਲੈਂਦੇ ਆ ਵੀ ਭਾਈ ਅਸੀਂ ਨੇ ਵੀ ਆਹ ਛਕਣਾ ਫਾਸਟ ਫੂਡ ਦਾ ਕੰਮ, ਵੀ ਕਿਤੋਂ ਛਕੀਏ, ਉਹ ਸਾਰੇ ਹੀ ਉਰੇ ਦਾ ਐਡਰੈਸ ਦਊ।
ਹਾਂ ਠੀਕ ਹੈ।
ਹਾਂਜੀ, ਕਿਉਂਕਿ ਐਂ ਵੀ ਸੱਚੇ ਪਾਤਸ਼ਾਹ ਨੇ ਕਿਰਪਾ ਹੀ ਇੰਨੀ ਕਰੀ ਹੋਈ ਹੈ।
ਹੂੰ ਜੀ।
ਇਕੱਲਾ ਮੈਂ ਹੀ ਸੀ ਉਰੇ ਜਿਹੜਾ ਸਰਦਾਰ ਫਾਸਟ ਫੂਡ ਦਾ ਵੀ ਪਹਿਲਾਂ ਤੋਂ ਸਟਾਰਟਿੰਗ ਆਪਾਂ ਨੇ ਉਹ ਕਰੀ ਸੀ।
ਹੂੰ ਮਨ 'ਚ ਕਿੱਦਾਂ ਆਇਆ ਕਿ ਨਾਮ ਸਰਦਾਰ ਫਾਸਟ ਫੂਡ ਰੱਖਣਾ, ਇਹ ਮਨ 'ਚ ਕਿੱਦਾਂ ਆਇਆ, ਇਹ ਕਿਹਦਾ ਵਿਚਾਰ ਸੀ?
ਬਾਬਾ ਜੀ ਇਹ ਮੇਰੇ ਹੀ ਵਿਚਾਰ ਦਾ, ਕਿਉਂਕਿ ਜਦ ਨਾ ਅੰਮ੍ਰਿਤ ਛਕਿਆ ਤਾਂ ਚਾਅ ਹੀ ਇੰਨਾ ਸੀ।
ਹੂੰ
ਹੈਂ, ਤੁਹਾਡੇ ਪਰ ਜਿਹਨੇ ਜਦ ਅੰਮ੍ਰਿਤਧਾਰੀ ਬੰਦਾ ਹੋਊਗਾ ਉਹਦੇ ਪਰ ਐਟੋਮੈਟਿਕ ਨਾ, ਹੈਂ, ਐਟੋਮੈਟਿਕ ਉਹ ਰੌਣਕ ਆਉਣੀ ਸ਼ੁਰੂ ਹੋ ਜੂ ਚਿਹਰੇ 'ਤੇ, ਐਟੋਮੈਟਿਕ ਰੌਣਕ ਆਉਣੀ ਸ਼ੁਰੂ ਹੋ ਜੂਗੀ ਵੀ ਹਾਂ ਤੁਹਾਨੂੰ ਫਿਰ ਪੁੱਛਣ ਦੀ ਕਿਸੇ ਤੋਂ ਲੋੜ ਨਹੀਂ ਹੈਗੀ।
ਜੀ ਜੀ। ਹੂੰ ਜੀ।
ਅਗਲਾ ਤੁਹਾਡੇ ਪਹਿਲਾਂ ਤਾਂ ਇੱਜ਼ਤ ਕਰੂਗਾ, ਅਗਲਾ ਕਹੂਗਾ ਨਹੀਂ ਵੀ ਉਹ।
ਹੂੰ ਹੂੰ ਤੇ ਬੱਚਿਆਂ ਦੇ ਜਿਹੜੇ ਮਾਂ-ਬਾਪ ਨੇ, ਪੇਰੈਂਟਸ ਵਗੈਰਾ ਆਉਂਦੇ ਹੋਣਗੇ, ਉਹ ਦੱਸਦੇ ਹੋਣਗੇ ਵੀ ਬੱਚੇ ਤੁਸੀਂ ਜਿੱਦਾਂ ਰੱਖੇ ਕਿ ਜਿਹੜਾ ਗੁਰਬਾਣੀ ਨਾਲ ਜੁੜਿਆ ਹੋਊਗਾ ਬੱਚਾ, ਪਾਠ ਸੁਣਾਊਗਾ ਉਹਨੂੰ ਫ੍ਰੀ, ਬੱਚਿਆਂ ਦਾ ਹੋਰ ਉਧਰ ਨੂੰ ਜਿਹੜਾ ਵਾਧਾ ਹੋਊਗਾ ਕਿ ਹਾਂ ਅਸੀਂ ਗੁਰਬਾਣੀ ਸਿੱਖੀਏ, ਫਿਰ ਜਾ ਕੇ ਉੱਥੇ ਬਾਬਾ ਜੀ ਨੂੰ ਸੁਣਾਵਾਂਗੇ ਫਿਰ Kulche ਜਾਂ Burger.
ਹਾਂਜੀ, ਹੁਣ ਇੱਕ ਉਰੇ ਆਉਂਦੇ ਆ, ਫੈਮਿਲੀ ਆਉਂਦੀ ਆ ਉਹਨਾਂ ਛਕਣ ਵਾਸਤੇ, ਉਹ ਜਦੇ ਕਹਿ ਦਿੰਦਾ ਮੰਮਾ ਤੁਸੀਂ ਆਪਣੇ Kulche ਕਰਾ ਲਿਓ, ਮੈਨੂੰ ਤਾਂ ਅੰਕਲ ਨੇ ਫ੍ਰੀ ਦੇ ਉਹ ਦੇਣਾ।
ਹਾਂਜੀ ਜੀ। ਹਾਂ ਹਾਂ
ਹੂੰ ਅਤੇ ਉਹਨੇ ਬਾਈ ਆਪਣਾ ਮੂਲ ਮੰਤਰ ਦਾ ਪਾਠ ਸੁਣਾਉਣਾ, ਹੂੰ ਸੁਣਾ ਕੇ ਜਦੇ ਉਹਨੇ ਕਹਿਣਾ ਵੀ, ਕਹਿਣਾ ਮੰਮਾ ਦੇਖਿਆ ਤੁਹਾਨੂੰ ਪੈਸਿਆਂ ਨਾਲ ਦਿੱਤਾ, ਮੈਨੂੰ ਐਕਸਟਰਾ ਦਿੱਤਾ ਦੂਏ ਲੋਟ।
ਹੂੰ ਹੂੰ ਹਾਂ ਹਾਂ ਬੱਚੇ ਵੀ ਜੁੜਦੇ ਨੇ ਨਾਲ।
ਹਾਂ, ਫਿਰ ਬੱਚੇ ਵੀ ਜੁੜਦੇ ਆ ਅਤੇ ਆਨੰਦ ਵੀ ਆਉਂਦਾ, ਉਹਦੇ ਨਾਲ ਜ਼ਿਆਦਾ ਆਨੰਦ ਆਉਂਦਾ ਜੀ।
ਹੂੰ ਹਾਂ ਜੀ ਜੀ ਜੀ।
ਕਿਉਂਕਿ ਐਂ ਜੀ ਦੇਖੋ ਜੀ, ਇੰਨੇ ਜੋਗੇ ਤਾਂ ਅਸੀਂ ਹੈ ਨਹੀਂ ਵੀ ਅਸੀਂ ਉਹ ਕਰ ਦਈਏ। ਜੇ ਆਪਾਂ ਹੁਣੇ ਤੋਂ ਸਟਾਰਟਿੰਗ ਕਰਾਂਗੇ ਬੱਚਿਆਂ ਨੂੰ, ਅੱਗੇ ਜਾ ਕੇ ਕੋਈ ਸਿਧਰ ਗਿਆ, ਹੈਂ, ਗੁਰਬਾਣੀ ਦੇ ਨਾਲ ਜੁੜ ਗਿਆ, ਮਹਾਰਾਜ ਸੱਚੇ ਪਾਤਸ਼ਾਹ ਤਾਂ ਕਿਰਪਾ ਕਰੂਗਾ ਉਹਨਾਂ ਪਰ ਵੀ, ਉਹਨਾਂ ਪਰ ਤਾਂ ਕਰਨੀ ਓ ਕਰਨੀ ਆ, ਜਿਹੜੀ ਸਾਡੇ ਪਰ ਹੋਣੀ ਉਹ ਵੱਖਰੀ।
ਹੂੰ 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 ਜੀ।
ਆਪਾਂ ਫਿਰ ਵੀ ਬਹੁਤ ਅਸੀਂ ਤਾਂ ਉਹ ਕਹਿੰਦੇ ਆ ਵੀ ਮਹਾਰਾਜ ਨੇ ਸੱਚੇ ਪਾਤਸ਼ਾਹ ਨੇ ਸਾਨੂੰ ਆਹ ਸਾਹਿਬਜ਼ਾਦਿਆਂ ਦੀ ਧਰਤੀ ਬਖਸ਼ੀ, ਇਹਨਾਂ ਦਾ ਬਹੁਤ ਮੈਂ ਧੰਨਵਾਦ ਕਰਦਾ।
ਜੀ।
ਬਾਬਾ ਜੀ ਜ਼ੀਰੋ ਤੋਂ ਉੱਠਿਆ ਹੋਇਆ,
ਹੂੰ ਅੱਛਾ ਜੀ,
ਦਸ ਦਸ ਰੁਪਈਏ ਨੂੰ ਤਰਸਦੇ ਰਹੇ ਹਾਂ,
ਠੀਕ ਹੈ।
ਦਸ ਦਸ ਰੁਪਈਏ ਨੂੰ ਤਰਸਦੇ ਰਹੇ ਹਾਂ ਵੀ ਹੈਂ ਵੀ ਕਿਆ ਹੋਊਗਾ ਕਿਆ ਨਹੀਂ।
ਪਹਿਲਾਂ ਤੁਸੀਂ ਇਦਾਂ ਸਿੰਘ ਸਜੇ ਹੋਏ ਸੀਗੇ ਕਿ ਬਾਅਦ ਚ ਸਜੇ ਹੋ? ਕਦੋਂ ਕਿੱਦਾਂ ਸੀਗਾ ਪਹਿਲਾਂ ਤੋਂ ਜੀ ਜ਼ਿੰਦਗੀ?
ਨਹੀਂ ਛਕੇ ਤਾਂ ਹਾਂਜੀ, ਸਿੰਘ ਤਾਂ ਮੈਂ ਕੱਦਾ ਛਕਿਆ, ਉਹ ਸਜੇ ਹੋਏ ਆ ਹਾਂਜੀ।
ਜੀ।
ਤੇ ਮੇਰੀ ਮੰਮੀ ਨੇ ਮੈਨੂੰ ਪਹਿਲਾਂ ਕਿਹਾ, ਕਹਿੰਦੇ ਵੀ ਬੇਟਾ, ਕਹਿੰਦੀ ਵੀ ਤੁਸੀਂ, ਮੈਂ ਕਿਹਾ ਵੀ ਨਹੀਂ ਵੀ ਮੈਂ ਤਾਂ ਅੰਮ੍ਰਿਤ ਛਕਣਾ ਹੈਂ ਵੀ ਨਾ।
ਹੂੰ
ਫਿਰ ਮਹਾਰਾਜ ਨੇ ਬਹੁਤ ਕਿਰਪਾ ਰੱਖੀ ਹੋਈ।
ਜੀ
ਜਿੱਦਣ ਤੇ ਆਹ ਲਾਈਨ 'ਚ ਪਏ ਆ ਉਹਦੇ ਵਰਗੀ ਰੀਸ ਨਹੀਂ ਕੋਈ, ਬਹੁਤ ਆਨੰਦ ਬਹੁਤ ਆਉਂਦਾ।
ਜੀ। ਹੂੰ ਬਹੁਤ ਸਾਰੇ ਵੀਰ ਇਦਾਂ ਦੀਆਂ ਵੀਡੀਓ ਵਾਇਰਲ ਹੁੰਦੀਆਂ ਨੇ, ਪਰਦੇਸੀ ਜਿੱਦਾਂ ਦੇਖਦੇ ਆ ਅੱਜ ਕੱਲ੍ਹ, ਉਹ ਸਿਸਟਮ ਕਿੱਦਾਂ ਦੇਖਦੇ ਹੋ? ਉਹ ਬਿਲਕੁਲ ਵੀਡੀਓ ਸਹੀ ਮੰਨਦੇ ਹੋ ਜਾਂ ਕਿੱਦਾਂ, ਕੀ ਸਿਸਟਮ ਆ ਉਹ ਵੀਡੀਓ ਜਿਹੜੀਆਂ ਇਦਾਂ ਦੀਆਂ ਵਾਇਰਲ ਹੁੰਦੀਆਂ ਨੇ, ਜਿੱਦਾਂ ਕੋਈ ਪੈਰਾਂ ਨਾਲ ਆਟਾ ਗੁੰਨ ਰਿਹਾ, ਕੁਛ ਹੋਰ ਕਰ ਰਿਹਾ, ਪਰਦੇਸੀਆਂ ਦੀ ਜ਼ਿਆਦਾਤਰ ਇਦਾਂ ਦੀਆਂ ਵਾਇਰਲ ਹੋ ਰਹੀਆਂ ਨੇ, ਉਸ ਨੂੰ ਤੁਸੀਂ ਕਿੱਦਾਂ ਦੇਖਦੇ ਹੋ, ਕਿਸ ਨਜ਼ਰੀਏ ਨਾਲ ਦੇਖਦੇ ਹੋ?
ਕਿਹੜੀ ਜੀ? ਹੁਣ ਦੇਖੋ ਜੀ, ਹੈ ਤਾਂ ਇਹ ਗੱਲ ਗਲਤ ਆ,
ਹੂੰ
ਕਿਉਂਕਿ ਜੇ ਹੁਣ ਆਪਾਂ ਅੰਨ ਪਰਮੇਸ਼ਰ ਨੂੰ ਐ ਪੈਰਾਂ ਨਾਲ ਗੁੰਨ ਕੇ ਆਪਾਂ ਕਿਸੇ ਨੂੰ ਦੇਵਾਂਗੇ, ਉਹ ਤਾਂ ਗਲਤੀ ਹੋਇਆ,
ਹੂੰ ਹੂੰ
ਉਹ ਤਾਂ ਗਲਤੀ ਹੋਇਆ। ਜੇ ਹੁਣ ਤੁਸੀਂ ਆਪ ਹਿਸਾਬ ਲਾ ਲਓ ਵੀ ਪੈਰਾਂ ਨਾਲ ਆਪ ਗੁੰਨ ਕੇ ਫਿਰ ਆਪ ਵੀ ਰੋਟੀ ਖਾ ਲੈਣਾ ਉਹ, ਫਿਰ ਆਪ ਕਿਉਂ ਨਹੀਂ ਖਾਂਦੇ, ਫਿਰ ਹੋਰਾਂ ਨੂੰ ਕਿਉਂ ਛਕਾਉਂਦੇ ਆ ਉਹ?
ਹੂੰ ਹੂੰ ਤੇ ਜਿਹੜੇ ਸਾਡੇ ਨੌਜਵਾਨ ਬਾਹਰ ਨੂੰ ਜਾ ਰਹੇ ਨੇ, ਕਹਿ ਰਹੇ ਨੇ ਕਿ ਇੱਥੇ ਕੁਛ ਹੈ ਨਹੀਂ, ਜੇ ਕਿਰਤ ਕਰਨ ਵੀਰ ਜੀ, ਇੱਥੇ ਕਿੱਦਾਂ ਲੱਗ ਰਿਹਾ ਤੁਹਾਨੂੰ ਸਿਸਟਮ, ਜਿੱਦਾਂ ਤੁਸੀਂ ਦੱਸ ਰਹੇ ਹੋ ਕਿ ਪਰਮਾਤਮਾ ਨੇ ਘਾਟ ਕੋਈ ਨਹੀਂ ਛੱਡੀ, ਜੇ ਪਰਮਾਤਮਾ ਤੇ ਵਿਸ਼ਵਾਸ ਰੱਖ ਕੇ ਇੱਥੇ ਆਪਣੀ ਕਿਰਤ ਕਰਨ, ਜੋ ਉੱਥੇ ਜਾ ਕੇ ਕਰਦੇ ਨੇ ਪੂਰੇ ਕਰ ਲੈਣ, ਤਾਂ ਲੱਗਦਾ ਹੈ ਕਿ ਸਾਡਾ ਦੇਸ਼ ਵੀ ਬਾਹਰ ਨਾਲੋਂ ਇੱਥੇ ਚੰਗਾ ਹੈ ਕਮਾਈ 'ਚ।
ਨਹੀਂ ਨਹੀਂ ਕੋਈ ਘਾਟ ਹਾਂਜੀ। ਜੇ ਹੁਣ ਜੇ ਜੇ ਆਪਾਂ ਉਰੇ ਤੋਂ ਸਟਾਰਟ ਕਰਾਂਗੇ, ਕਿਉਂਕਿ ਉੱਥੇ ਪੈਸਾ ਬਹੁਤ ਲੱਗਦਾ, ਜਿਹਦੇ ਕੋਲ ਤਾਂ ਪੈਸਾ ਅੰਨ੍ਹੇਵਾਹ ਲਾਈ ਜਾਂਦਾ ਆਪਣਾ ਚਲੇ ਜਾਂਦਾ, ਜਿਹਦੇ ਕੋਲ ਹੈ ਨਹੀਂ ਜੇ ਉਰੇ ਤੋਂ ਸਟਾਰਟ ਕਰੂਗੇ ਕਿਆ ਪਤਾ ਮਹਾਰਾਜ ਉੱਥੇ ਨਾਲੋਂ ਵੱਧ ਤਰੱਕੀ ਦੇ ਦੇਵੇ ਉਹਨੂੰ।
ਹੂੰ ਜੀ। ਹੂੰ ਹੂੰ
ਹੈਂ ਹੁਣ ਮੈਂ ਆਪ ਕਹਿ ਰਿਹਾ, ਮੈਂ ਦਸ ਦਸ ਰੁਪਏ ਨੂੰ ਤਰਸਦਾ ਰਿਹਾ, ਮਹਾਰਾਜ ਨੇ ਇੰਨੀ ਕਿਰਪਾ ਕਰੀ ਹੋਈ ਆ ਹੁਣ।
ਹੂੰ ਜੀ।
ਹਾਂ ਇੰਨੀ ਕਿਰਪਾ ਕਰੀ ਹੋਈ ਆ, ਕਦੇ ਸੋਚਿਆ ਨਹੀਂ ਤਾਂ ਹੈਗਾ ਵੀ ਆਹ ਵੀ ਕੰਮ ਕਰਾਂਗੇ, ਹੈਂ ਮਹਾਰਾਜ ਨੇ ਇੰਨਾ।
ਜੀ ਜੀ। ਹਾਂ।
ਪਰ ਇਹ ਹੋਰ ਹੈ ਜੀ, ਉਰੇ ਸੰਗਤਾਂ ਬਹੁਤ ਆਉਂਦੀਆਂ, ਵਧੀਆ ਤੋਂ ਵਧੀਆ ਦੇ ਦਰਸ਼ਨ ਹੁੰਦੇ।
ਹੂੰ ਹੂੰ ਕਦੇ ਸੋਚਿਆ ਵੀ ਨਹੀਂ ਸੀ ਵੀ ਇਹ ਕੰਮ 'ਚ ਆਉਣਾ ਏ?
ਨਹੀਂ ਜੀ, ਪਤਾ ਵੀ ਨਹੀਂ ਸੀ ਹੈਗਾ।
ਅੱਛਾ।
ਹਾਂ ਜੀ, ਪਤਾ ਵੀ ਨਹੀਂ ਤਾਂ ਹੈਗਾ ਜੀ ਹੈਂ ਵੀ ਆਹ ਕੰਮ ਹੋਣਾ।
ਹੂੰ ਇਹ ਰੰਗ ਕਰਤਾਰ ਦੇ ਨੇ।
ਮਹਾਰਾਜ ਦੇ ਰੰਗ ਆ, ਹਾਂ ਸੱਚੇ ਪਾਤਸ਼ਾਹ ਦੇ।
ਹਾਂ ਜੀ ਜੀ।
ਵੈਸੇ ਫਿਰ ਠੀਕ ਆ, ਕੰਮ ਮਾੜਾ ਨਹੀਂ ਹੈਗਾ, ਕੰਮ ਬਹੁਤ ਵਧੀਆ ਕੰਮ।
ਹਾਂ। ਨਹੀਂ, ਕੰਮ ਕੋਈ ਨਹੀਂ ਮਾੜਾ, ਬੰਦਾ ਕਰਨੇ ਵਾਲਾ ਮਿਹਨਤ ਕਰਨੇ ਵਾਲਾ ਹੋਵੇ, ਕੰਮ ਕੋਈ ਨਹੀਂ ਮਾੜਾ।
ਹਾਂ, ਕੰਮ ਮਿਹਨਤ ਕਰਨਾ, ਕੋਈ ਜਿਹੜਾ ਮਰਜ਼ੀ ਕੰਮ ਕਰੋ, ਪਰਮਾਤਮਾ ਦਾ ਨਾਮ ਲੈ ਕੇ ਸ਼ੁਰੂ ਕਰ ਦਿਓ, ਤੁਹਾਨੂੰ ਘਾਟਾ ਨਹੀਂ ਪਊ।
ਹਾਂ ਹਾਂ ਜੀ।
ਘਾਟਾ ਨਹੀਂ ਪਊਗਾ, ਕਦੇ ਵੀ ਘਾਟਾ ਨਹੀਂ ਪਊਗਾ ਵੀਰੇ, ਕਿਉਂਕਿ ਆਪਣੇ ਵਿੱਚ ਇਹ ਕਮੀਆਂ ਰਹਿ ਜਾਂਦੀਆਂ।
ਹੂੰ ਹੂੰ
ਆਪਾਂ ਕਹਿੰਦੇ ਨੇ ਕੰਮ ਨਹੀਂ ਚੱਲਦਾ, ਫਲਾਣਾ ਨਹੀਂ ਚੱਲਦਾ। ਆਸ ਨਾ ਉਹ ਕਰੋ।
ਹੂੰ
ਆ ਗਏ ਜੀ, ਆਸ ਨਾ ਕਦੇ ਵੀ ਉਹ ਕਰੋ।
ਜੀ ਜੀ। ਸੋ ਬਹੁਤ ਬਹੁਤ ਸ਼ੁਕਰੀਆ ਜੀ ਟਾਈਮ ਦੇਣ ਦੇ ਲਈ, ਤੇ ਅਸੀਂ ਕਹਿੰਦੇ ਹਾਂ ਇਸੇ ਤਰ੍ਹਾਂ ਪ੍ਰਮਾਤਮਾ ਤਰੱਕੀਆਂ ਬਖਸ਼ਦਾ ਰਹੇ ਤੇ ਬੱਚਿਆਂ ਨੂੰ ਵੀ ਤੁਸੀਂ ਇਸੇ ਤਰ੍ਹਾਂ ਬਾਣੀ ਨਾਲ ਜੋੜਦੇ ਰਹੋ।
ਠੀਕ।
ਤੇ ਫਤਿਹ ਅਰਜ ਕਰਦੇ ਹਾਂ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਹਾਂਜੀ, ਇਹ ਸਨ ਵੀਰ ਫਾਸਟ ਫੂਡ ਦਾ ਕੰਮ ਕਰਦੇ ਨੇ, Sardar ji ਫਾਸਟ ਫੂਡ ਦੇ ਨਾਮ ਤੇ। ਕਹਿੰਦੇ ਜੀ ਦਸ ਦਸ ਰੁਪਈਏ ਨੂੰ ਤਰਸਦੇ ਰਹੇ ਹਾਂ, ਪਰ ਜਦੋਂ ਤੋਂ ਕਿਰਤ ਕਰਨ ਲੱਗੇ ਆ, ਇਹ ਕੰਮ 'ਚ ਆਏ ਹਾਂ, ਤਾਂ ਪ੍ਰਮਾਤਮਾ ਨੇ ਘਾਟ ਕੋਈ ਨਹੀਂ ਛੱਡੀ। ਸੋ ਵੀਰ ਦਾ ਇਹੀ ਕਹਿਣਾ ਹੈ ਕਿ ਕੰਮ ਕੋਈ ਨਹੀਂ ਮਾੜਾ, ਕੰਮ ਕਰਨ ਵਾਲਾ ਇਨਸਾਨ ਚਾਹੀਦਾ ਹੈ, ਮਿਹਨਤ ਕਰਨ ਵਾਲਾ ਚਾਹੀਦਾ ਹੈ। ਸੋ ਪ੍ਰਮਾਤਮਾ ਉਹਦਾ ਫਲ ਜ਼ਰੂਰ ਦਿੰਦਾ ਹੈ। ਸੋ ਨਾਲੇ ਪੁੰਨ ਨਾਲੇ ਫਲੀਆਂ ਵਾਲਾ ਕੰਮ ਆ ਜਿਹੜਾ ਵੀਰ ਉਹ ਇੱਥੇ ਕਰ ਰਹੇ ਨੇ, ਨਾਲੇ ਤਾਂ ਆਪਣੀ ਕਿਰਤ ਕਰ ਰਹੇ ਨੇ, ਨਾਲੇ ਬਾਬੇ ਨਾਨਕ ਦੇ ਸਿਧਾਂਤ ਤੇ ਜਿਹੜਾ ਲੰਗਰ ਆ ਉਹ ਵੀ ਇੱਥੇ ਕਹਿੰਦੇ ਸੰਗਰਾਂਦ ਨੂੰ ਚੱਲਦਾ ਏ। ਅੱਗੇ ਜਿਹੜਾ ਇਹਨਾਂ ਨੇ ਲਿਖ ਕੇ ਲਗਾਇਆ ਹੈ ਕਿ ਸੰਗਰਾਂਦ ਵਾਲੇ ਦਿਨ Kulche ਫ੍ਰੀ ਨੇ, ਲੰਗਰ ਹੈ ਫ੍ਰੀ ਕੁਲਚਿਆਂ ਦਾ। ਸੋ ਇਹ ਦੁਕਾਨ ਆ ਵੀਰ ਦੀ, ਸੋ ਆਉਂਦੇ ਜਾਂਦੇ ਜ਼ਰੂਰ ਇੱਥੇ ਰੁਕਿਆ ਕਰੋ, ਕਿਉਂਕਿ ਬਹੁਤ ਵਧੀਆ ਕੰਮ ਆ ਜਿਹੜਾ ਵੀਰ ਕਰ ਰਹੇ ਨੇ। ਸਫਾਈ ਦਾ ਪੂਰਾ ਧਿਆਨ ਰੱਖਿਆ ਜਾ ਰਿਹਾ ਹੈ, ਸਭ ਤੋਂ ਵੱਡੀ ਗੱਲ ਆ ਕਿ Sardar ji ਨੇ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਤੁਸੀਂ ਬਣੇ ਰਹੋ punjabi lok channel ਦੇ ਨਾਲ। ਧੰਨਵਾਦ ਜੀ।